ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ, ਤੇ ਉਹਦੇ 'ਚ ਵੀ ਪਾਰਟੀ ਦੀਆਂ ਡਾਇਰੈਕਸ਼ਨਸ ਹੈ ਕਿ ਆਪਾਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਵੀ ਲੜਨੀਆਂ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵੀ ਲੜਨੀ ਆ। ਉਸ ਤੋਂ ਬਾਅਦ ਫਿਰ ਜਿਹੜੀਆਂ ਵੀ ਮਿਊਨਿਸਪੈਲਿਟੀ ਦੀਆਂ ਹੋਣਗੀਆਂ, ਉਹਦੇ 'ਚ ਵੀ ਆਪਣੀ ਪੂਰੀ ਜ਼ੋਰ ਸ਼ੋਰ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਉਹਦੇ 'ਚ ਭਾਗ ਲੈਣਾ।
ਵੰਦੇ ਮਾਤਰਮ, ਵੰਦੇ ਮਾਤਰਮ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ RAMPURA PHUL ਵਿੱਚ ਇੱਕ ਵਾਰ ਫੇਰ ਮੀਟਿੰਗਾਂ ਦਾ ਸਿਲਸਿਲਾ ਜਾਰੀ। ਸ਼ਹਿਰ RAMPURA PHUL ਦੇ ਵਾਸੀ ਮੱਖਣ ਸਿੰਘ ਬੱਲੋ ਦੇ ਘਰ ਭਾਰਤੀ ਜਨਤਾ ਪਾਰਟੀ ਦੇ ਇੱਕ ਅਹਿਮ ਚਿਹਰੇ ਗੁਰਪ੍ਰੀਤ ਸਿੰਘ ਮਲੂਕਾ ਵੱਲੋਂ ਇੱਕ ਗੁਪਤ ਮੀਟਿੰਗ ਕੀਤੀ ਗਈ। ਇਸ ਗੁਪਤ ਮੀਟਿੰਗ ਦੌਰਾਨ ਸ਼ਹਿਰ ਵਿੱਚ ਆਉਣ ਵਾਲੀ ਸਮੱਸਿਆਵਾਂ ਨੂੰ ਲੈ ਕੇ ਅਤੇ ਆਉਣ ਵਾਲੇ ਚੋਣਾਂ ਸੰਬੰਧੀ ਵੀ ਗੱਲਬਾਤ ਕੀਤੀ ਗਈ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਜੀ ਦੇ ਨਾਲ।
ਭਾਰਤੀ ਜਨਤਾ ਪਾਰਟੀ ਦਾ ਸਮੁੱਚੇ ਦੇਸ਼ ਦੇ ਵਿੱਚ ਮੈਂਬਰਸ਼ਿਪ ਜਿਹੜਾ ਅਭਿਆਨ ਚੱਲ ਰਿਹਾ ਹੈ, ਇਸ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਜੋ ਤਿੰਨ ਹਲਕੇ ਪੈਂਦੇ, ਤਲਵੰਡੀ ਸਾਬੋ, ਮੌੜ, ਰਾਮਪੁਰਾ। ਅੱਜ ਅਸੀਂ ਬਹੁਤ ਜਿਹੜੇ ਪੁਰਾਣੇ ਅਹੁਦੇਦਾਰ ਵੀ ਨੇ, ਕਾਰਜਕਰਤਾ ਵੀ ਆ, ਪੂਰੀ ਜ਼ਿੰਦਗੀ ਇਹਨਾਂ ਨੇ ਲਾਈ ਹੈ ਪਾਰਟੀ ਦੇ ਲੇਖੇ, ਆਪਣੇ ਆਪ ਨੂੰ ਸਮਰਪਿਤ ਕਰਕੇ, ਮੱਖਣ ਬੱਲੋ ਜੀ ਦੇ ਗ੍ਰਹਿ ਵਿਖੇ ਮੌਜੂਦ ਹਾਂ। ਸਾਡੇ ਭੈਣ ਜੀ ਨਾਲ ਮਨਜੋਤ ਕੌਰ ਵੀ, ਜੋ ਪੁਰਾਣੇ BJP ਦੇ ਮੈਂਬਰ ਹੈਗੇ ਆ, ਮੇਰੇ ਨਾਲ ਮੌਜੂਦ ਨੇ, ਕਾਲਾ ਕਾਕਾ ਜੀ ਤੇ ਬਾਕੀ ਵੀ ਸਾਰੇ ਸਾਥੀ ਸਾਹਿਬਾਨ। ਜੋ ਕੱਲ੍ਹ ਦਾ ਸਾਡਾ 25 ਤਰੀਕ ਦਾ ਪ੍ਰੋਗਰਾਮ ਹੈ, ਉਹਦੇ 'ਚ ਇਹ ਹੈ ਕਿ ਹਰ ਵਾਰਡ ਦੇ ਵਿੱਚ ਇੱਕ ਅਹੁਦੇਦਾਰ ਨੇ ਆਪਣੀ ਜ਼ਿੰਮੇਵਾਰੀ ਦੇ ਤਹਿਤ ਅਭਿਆਨ ਚਲਾਉਣਾ ਹੈ, ਹੋਰ ਮੈਂਬਰ ਜਿਹੜੇ ਆ ਉਹ ਭਰਤੀ ਕਰਨੇ ਆ, ਪਾਰਟੀ ਦੇ ਨਾਲ ਜੋੜਨਾ ਹੈ, ਪਾਰਟੀ ਨੂੰ ਮਜ਼ਬੂਤ ਲੈ ਕੇ ਜਾਣਾ ਹੈ। ਔਰ ਇਸੇ ਤਰ੍ਹਾਂ ਹੀ ਇੱਕ ਅਹੁਦੇਦਾਰ ਨੇ, ਇੱਕ ਮੈਂਬਰ ਨੇ ਹਰ ਪਿੰਡ ਦੇ ਵਿੱਚ ਜਾ ਕੇ ਮੈਂਬਰਸ਼ਿਪ ਦੇ ਵਿੱਚ ਵਾਧਾ ਕਰਨਾ ਹੈ, ਹੋਰ ਵਰਕਰਸ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜ ਕੇ ਉਹਨਾਂ ਨੂੰ ਮੈਂਬਰ ਬਣਾਉਣਾ ਹੈ, ਮੈਂਬਰਸ਼ਿਪ ਨੰਬਰ ਦੇਣਾ ਹੈ, ਦੱਸਣਾ ਹੈ, ਸਾਰੀ ਜਿਹੜੀ ਆਨਲਾਈਨ ਮੈਂਬਰਸ਼ਿਪ ਹੋ ਰਹੀ ਹੈ। ਸੋ ਅੱਛਾ ਰੁਝਾਨ ਚੱਲ ਰਿਹਾ ਹੈ। ਇਸ ਜ਼ਿਲ੍ਹੇ ਦੇ ਵਿੱਚ ਲਗਭਗ ਤਿੰਨੇ ਜਿਹੜੇ ਹਲਕੇ ਪੈਂਦੇ ਆ, ਇਹਦੇ ਵਿੱਚ 6000 ਦੀ ਮੈਂਬਰਸ਼ਿਪ ਹੋ ਗਈ ਹੈ। ਪੰਜਾਬ ਦੇ ਵਿੱਚ ਵੀ ਅੱਛੀ ਚੱਲ ਰਹੀ ਹੈ। ਪਾਰਟੀ ਦਾ ਟੀਚਾ ਹੈ ਕਿ ਘੱਟੋ ਘੱਟ ਸਮੁੱਚੇ ਸਟੇਟ ਦੇ ਵਿੱਚ ਜਿਹੜੀ ਹੈ 50 ਲੱਖ ਦੀ ਆਪਾਂ ਮੈਂਬਰਸ਼ਿਪ ਬਣਾਉਣੀ ਹੈ ਤੇ ਹਰ ਬੂਥ ਤੇ 200 ਮੈਂਬਰ ਬਣਾਉਣ ਦਾ ਟੀਚਾ ਰੱਖਿਆ ਗਿਆ। ਇੱਕ ਐਕਟਿਵ ਮੈਂਬਰ ਜਿਹੜਾ 100 ਆਪਣੇ ਲਿੰਕ ਦੇ ਰਾਹੀਂ ਮੈਂਬਰ ਬਣਾਏਗਾ, ਉਹ ਐਕਟਿਵ ਮੈਂਬਰ ਹੋਏਗਾ ਪਾਰਟੀ ਦਾ। ਔਰ ਉਹੀ ਕੋਈ ਵੀ ਅੱਗੇ ਪਾਰਟੀ ਨੇ ਕੋਈ ਅਹੁਦੇਦਾਰ ਬਣਾਉਣਾ ਹੈ, ਕੋਈ ਵੀ ਨਿਯੁਕਤੀ ਕਰਨੀ ਹੈ, ਕੋਈ ਵੀ ਇਲੈਕਸ਼ਨ ਦੇ ਨਾਲ ਸੰਬੰਧਿਤ ਹੈ, ਉਹਨੂੰ ਕੈਂਡੀਡੇਟ ਬਣਾਉਣਾ ਹੈ, ਤਾਂ ਉਹਦੇ ਵਾਸਤੇ ਉਹਦੀ ਜ਼ਰੂਰੀ ਜਿਹੜੀ ਹੈ ਐਲੀਜੀਬਿਲਟੀ ਇਹ ਹੋਏਗੀ ਕਿ ਉਹ ਐਕਟਿਵ ਮੈਂਬਰ ਹੋਣਾ ਚਾਹੀਦਾ। ਸੋ ਇਸ ਕਰਕੇ ਸਾਰੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਆਪਣੇ ਇਸ ਮੁਹਿੰਮ ਵਿੱਚ ਲੱਗੇ ਹੋਏ ਆ। ਸੋ ਅੱਜ ਅਸੀਂ RAMPURA ਦੇ ਵਿੱਚ ਵੀ ਇਹੀ ਅਭਿਆਨ ਨੂੰ ਹੋਰ ਅੱਗੇ ਤੋਰਨ ਵਾਸਤੇ, ਹੋਰ ਮੈਂਬਰਸ਼ਿਪ ਦੇ ਵਿੱਚ ਵਾਧਾ ਕਰਨ ਵਾਸਤੇ ਜੋ ਸਾਡੇ ਪੁਰਾਣੇ ਬਹੁਤ ਮਿਹਨਤੀ ਆਗੂ ਨੇ, ਇਹਨਾਂ ਨੂੰ ਮਿਲ ਕੇ ਇੱਥੇ ਮੀਟਿੰਗ ਕੀਤੀ ਹੈ ਕਿ ਆਪਾਂ ਕੱਲ੍ਹ ਦਾ ਜਿਹੜਾ ਹੈਗਾ ਪੂਰਾ ਸ਼ਹਿਰ ਦੇ ਵਿੱਚ, ਸਮੁੱਚੇ ਰੂਪ ਦੇ ਵਿੱਚ ਅੱਛੇ ਤਰੀਕੇ ਦੇ ਨਾਲ ਇਹਨੂੰ ਚਲਾ ਕੇ ਹੋਰ ਵਾਧਾ ਕਰੀਏ ਔਰ ਜਿਹੜੇ ਸੱਜਣ ਸਾਡੇ ਕੰਮ ਕਰਨ ਵਾਲੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਨੂੰ ਅਹੁਦੇਦਾਰੀ ਵੀ ਦੇਣੀ ਹੈ ਜਾਂ ਕਿਸੇ ਨਾ ਕਿਸੇ ਹੋਰ ਪੋਜੀਸ਼ਨ 'ਤੇ ਨਿਯੁਕਤ ਕਰਨਾ ਹੁੰਦਾ, ਉਹ ਐਕਟਿਵ ਮੈਂਬਰ ਜ਼ਰੂਰ ਬਣਨ ਤਾਂ ਕਿ ਉਹ ਉਸ ਦੇ ਵਾਂਝੇ ਨਾ ਰਹਿਣ ਤੇ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ। ਸੋ ਜਿਸ ਤਰ੍ਹਾਂ ਚੱਲ ਰਿਹਾ ਹੈ ਰੁਝਾਨ, ਮੈਂ ਸਮਝਦਾ ਕਿ ਬਹੁਤ ਵਧੀਆ ਹੈ ਔਰ ਸਮੁੱਚੇ ਦੇਸ਼ ਦੇ ਵਿੱਚ ਵੀ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਮੋਦੀ ਸਾਹਿਬ ਨੇ, ਭਾਰਤੀ ਜਨਤਾ ਪਾਰਟੀ ਨੇ ਜਿੱਥੇ ਦੇਸ਼ ਨੂੰ ਬਹੁਤ ਤਰੱਕੀ, ਖੁਸ਼ਹਾਲੀ, ਮਜ਼ਬੂਤੀ ਵੱਲ ਲੈ ਕੇ ਗਏ ਨੇ, ਜੋ ਪਿਛਲਾ ਸਮਾਂ ਰਿਹਾ 10 ਸਾਲ ਦਾ, ਉਹਦੇ 'ਚ ਬਹੁਤ ਤਰੱਕੀ ਕੀਤੀ ਸਮੁੱਚੇ ਦੇਸ਼ ਨੇ। ਉਹਦੇ ਨਾਲ ਨਾਲ ਬਹੁਤ ਵੱਡੀ ਪੱਧਰ ਤੇ ਜਨ ਕਲਿਆਣ ਦੀਆਂ, ਮਾਨਵਤਾ ਦੀ ਭਲਾਈ ਦੀਆਂ ਸਕੀਮਾਂ ਬਣਾਈਆਂ, ਹਰ ਇਨਸਾਨ ਨੂੰ, ਹਰ ਵਰਗ ਨੂੰ ਰਿਆਇਤਾਂ ਸਹੂਲਤਾਂ ਦੇਣ ਦੇ ਲਈ, ਤਾਂ ਕਿ ਹਰ ਵਰਗ ਜਿਹੜਾ ਖੁਸ਼ਹਾਲ ਰਵੇ, ਬੱਚਾ ਬੱਚਾ ਜਿਹੜਾ ਹਿੰਦੁਸਤਾਨ ਦਾ ਉਹ ਵਧੀਆ ਜੀਵਨ ਜਿਹੜਾ ਬਤੀਤ ਕਰੇ। ਸੋ ਇਹ ਸੁਪਨਾ ਹੈ, ਇੱਕ ਵਿਕਸਿਤ ਭਾਰਤ ਦਾ ਸੰਕਲਪ ਹੈ ਮੋਦੀ ਸਾਹਿਬ ਦਾ, ਸਾਰੀ ਟੀਮ ਦਾ, ਭਾਰਤੀ ਜਨਤਾ ਪਾਰਟੀ ਦਾ। ਉਹਦੇ ਵਾਸਤੇ ਜਿੱਥੇ ਸਾਰੀ ਸਰਕਾਰ, ਪੀਐਮ ਸਾਹਿਬ ਆਪ ਲੱਗੇ ਹੋਏ ਨੇ, ਉੱਥੇ ਆਪਣਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਵੱਧ ਤੋਂ ਵੱਧ ਇਹਦੇ ਵਿੱਚ ਯੋਗਦਾਨ ਪਾਈਏ। ਬਹੁਤ ਬਹੁਤ ਮਿਹਰਬਾਨੀ ਜੀ, thank you.
ਇਹ ਕਹਿੰਦੇ ਅਸੀਂ ਸਾਡੇ ਘਰੇ, ਅਸੀਂ ਸਾਡੇ, ਅਸੀਂ ਸਾਰੇ ਪਹਿਲੇ ਮੇਰੇ ਦੇ ਸੀਗੇ। ਕਰਨਾਲ ਤੋਂ ਉਹਨੇ ਦੋ ਵਾਰ ਸਨਮਾਨ ਕੀਤਾ ਕਰਨਾਲ ਤੋਂ। ਮੇਰੇ ਖੇਤ ਤੋਂ ਬਹੁਤ ਦੇਖੇ ਉਹਨਾਂ ਨੇ।
ਮੈਂ ਸੀਨੀਅਰ ਤੋਂ ਬਾਅਦ ਕਿੱਥੋਂ ਦੇ RAMPURA PHUL ਤੋਂ ਜੀ?
ਹਾਂ।
ਠੀਕ ਹੈ ਜੀ, ਪੰਚ ਪੈਂਚ ਤੋਂ ਕਿੰਨੇ ਨੇ? 15 ਕੈਂਡੀਡੇਟ ਤੇ ਇਹਨਾਂ ਨੂੰ ਪੁੱਛ ਲਿਆ ਕਰੋ, ਨਹੀਂ ਜ਼ਰੂਰਤ ਦੀ
ਗੌਰੀ, ਉਰੇ ਆ ਗੌਰੀ।
ਇੱਕ ਕਾਂਸਟੀਚੁਐਂਸੀ ਭਰਨੀ ਬਹੁਤ ਜ਼ਰੂਰੀ ਹੈ।
ਹਰਸ਼।
ਹੋਣਗੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ, ਤੇ ਉਹਦੇ 'ਚ ਵੀ ਪਾਰਟੀ ਦੀਆਂ ਡਾਇਰੈਕਸ਼ਨਸ ਹੈ ਕਿ ਆਪਾਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਵੀ ਲੜਨੀਆਂ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵੀ ਲੜਨੀ ਆ। ਉਸ ਤੋਂ ਬਾਅਦ ਫਿਰ ਜਿਹੜੀਆਂ ਵੀ ਮਿਊਨਿਸਪੈਲਿਟੀ ਦੀਆਂ ਹੋਣਗੀਆਂ, ਉਹਦੇ 'ਚ ਵੀ ਆਪਣੀ ਪੂਰੀ ਜ਼ੋਰ ਸ਼ੋਰ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਉਹਦੇ 'ਚ ਭਾਗ ਲੈਣਾ।